ਸਤਿ ਸ੍ਰੀ ਅਕਾਲ ਜੀ। ਜੋ ਕੱਲ੍ਹ ਆਪਣੇ ਮਰਦਾਨੇ ਭਰਾ ਦੀ ਵੀਡੀਓ ਪਾਈ ਸੀ ਗਾਣੇ ਦੀ, ਹੈ ਨਾ, ਚੁਗਲਖੋਰਾਂ ਵਾਲਾ ਗਾਣਾ ਪਾਇਆ ਸੀ, ਤੁਸੀਂ ਨੇ ਉਹ 'ਤੇ ਵਧੀਆ ਕਮੈਂਟ ਤੇ ਵੀਡੀਓ ਨੂੰ ਵਧੀਆ ਪਿਆਰ ਕੀਤਾ, ਹੈ ਨਾ ਜੀ। ਅੱਜ ਆਪਾਂ ਉਹਦਾ ਬਾਈ ਦਾ ਭਰਾ ਦਾ ਇੱਕ ਗਾਣਾ ਹੋਰ ਪਾਉਣੇ ਆ ਜੋ ਨਸ਼ੇ ਪੱਤੇ ਵੱਲ ਹੈ, ਕਰਦੇ ਹਾਂ। ਤੇ ਹਾਂਜੀ ਮਰਦਾਨਾ ਜੀ।
ਹਾਂਜੀ।
ਤੇ ਜਿਹੜਾ ਆਪਣਾ ਕੱਲ੍ਹ ਗਾਣਾ ਪਾਇਆ ਸੀ, ਵਧੀਆ ਭਰਾਵਾਂ ਨੇ ਵਧੀਆ ਸਾਥ ਦਿੱਤਾ, ਹਨਾ।
ਠੀਕ ਆ ਬਾਈ।
ਅੱਜ ਜੇ ਉਹ ਜਵਾਨੀ ਨਸ਼ੇ 'ਚ ਰੁਲ ਰਹੀ ਆ ਨਾ, ਉਹਦੇ ਬਾਰੇ ਗਾਣਾ ਸੁਣਾ ਅੱਜ।
ਹਾਂਜੀ। ਠੀਕ ਹੈ ਜੀ, ਜ਼ਰੂਰ।
ਕਰੋ, ਸੁਣਾਓ ਜੀ।
ਪਿਓ ਦਾਦੇ ਦੇ ਪੱਟਿਆ ਓਏ, ਪਿਓ ਦਾਦੇ ਦੇ ਪੱਟਿਆ ਓਏ, ਅੱਜ ਕੱਲ੍ਹ ਦੇ ਵੀਰਾਂ ਨੇ। ਉੱਤੋਂ ਮਾਰਨ ਫੋਕੀਆਂ ਫੜੀਆਂ, ਅੰਦਰੋਂ ਪਾਟੀਆਂ ਲੀਰਾਂ ਨੇ। ਉੱਤੋਂ ਮਾਰਨ ਫੋਕੀਆਂ ਫੜੀਆਂ, ਅੰਦਰੋਂ ਪਾਟੀਆਂ ਲੀਰਾਂ ਨੇ। ਕਿੰਨਾ ਸੌਦਾ ਮਹਿੰਗਾ ਹੋ ਗਿਆ, ਕਿੰਨਾ ਸੌਦਾ ਮਹਿੰਗਾ ਹੋ ਗਿਆ ਮੈਡੀਕਲ ਦੁਕਾਨਾਂ ਦਾ। ਓਏ ਅੱਜ ਨਸ਼ੇ ਪੱਤੇ ਵੱਲ ਡੁੱਬਦਾ ਜਾਂਦਾ ਹੁਸਨ ਜਵਾਨਾਂ ਦਾ। ਨਸ਼ੇ ਪੱਤੇ ਵੱਲ ਡੁੱਬਦਾ ਜਾਂਦਾ ਹੁਸਨ ਜਵਾਨਾਂ ਦਾ। Heroin ਸਮੈਕ ਨਸ਼ਾ ਸਿਰ ਹੋ ਗਿਆ ਕਾਬਲ ਜੀ। ਅੱਜ ਪਈ ਠੇਕੇ ਤੇ ਰੁਲਦੀ ਚਿੱਟੀ ਪਗੜੀ ਬਾਬਲ ਦੀ।
ਸਹੀ ਹੈ।
ਅੱਜ ਪਈ ਠੇਕੇ ਤੇ ਰੁਲਦੀ ਚਿੱਟੀ ਪਗੜੀ ਬਾਬਲ ਦੀ। ਸੁੱਕਿਆ ਪਿਆ ਜਵਾੜਾ ਓਏ, ਸੁੱਕਿਆ ਪਿਆ ਜਵਾੜਾ ਓਏ, ਅੱਜ ਕੱਲ੍ਹ ਦੇ ਜਵਾਨਾਂ ਦਾ। ਓਏ ਅੱਜ ਨਸ਼ੇ ਪੱਤੇ ਵੱਲ ਡੁੱਬਦਾ ਜਾਂਦਾ ਹੁਸਨ ਜਵਾਨਾਂ ਦਾ।
ਸਹੀ ਹੈ, ਸਹੀ।
ਨਸ਼ੇ ਪੱਤੇ ਵੱਲ ਡੁੱਬਦਾ ਜਾਂਦਾ ਹੁਸਨ ਜਵਾਨਾਂ ਦਾ। ਧੰਨਵਾਦ।
ਤੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਕਰੋ ਸ਼ੇਅਰ, ਹਨਾ, ਆਪਾਂ ਬਾਈ ਦੀ ਭਰਾ ਦੀ ਸਪੋਰਟ ਕਰ ਸਕੀਏ। ਤੇ ਸ਼ੇਅਰ, ਕਮੈਂਟ ਤੇ ਇਹਦੇ ਵਿੱਚ ਦੱਸਿਆ ਕਰੋ ਵੀ ਗਾਣਾ ਕਿਵੇਂ ਦਾ ਲੱਗਿਆ। ਠੀਕ ਹੈ ਜੀ, ਆਪਾਂ ਵੀਡੀਓ ਪਾਵਾਂਗੇ। ਠੀਕ ਹੈ ਜੀ, ਧੰਨਵਾਦ ਜੀ।